ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। Hoshiarpur Kabuter Baazi ਚੈਨਲ ਵਿੱਚ ਸਾਰੇ ਭਰਾਵਾਂ ਦਾ ਸਵਾਗਤ ਆ, welcome ਆ ਵੀਰ ਜੀ। ਸੋ ਭਰਾਵੋ, ਅੱਜ ਤੁਹਾਡੇ ਵਾਸਤੇ ਸੇਲ ਵਾਲੇ ਕਬੂਤਰ ਲੈ ਕੇ ਆਏ ਆ। ਜਿਵੇਂ ਕਿ ਇਹ ਚਿੱਟੀਆਂ ਅੱਖਾਂ ਦਾ ਨਰ ਹੈ, ਸਾਹਮਣੇ ਜੋ ਬੈਠਾ ਲਾਖਾ ਕਬੂਤਰ ਸੁਆਹ ਰੰਗਾ ਸੇਰਾ ਜਿਹਦਾ, ਤੇ ਖੱਟੀਆਂ ਅੱਖਾਂ ਦੀ ਕਬੂਤਰੀ ਆ। ਖੱਟੀਆਂ ਅੱਖਾਂ ਦੀ ਕਬੂਤਰੀ ਆ ਤੇ ਚਿੱਟੀਆਂ ਅੱਖਾਂ ਦਾ ਨਰ ਹੈ। ਤੇ ਜਿਹੜੇ ਕਿਸੇ ਮੇਰੇ ਵੀਰ ਭਰਾ ਨੂੰ ਜ਼ਰੂਰਤ ਹੋਵੇ, ਉਹ ਆਪਣੇ ਨਾਲ ਕੰਟੈਕਟ ਕਰ ਸਕਦਾ ਆ। ਤੇ ਬਾਕੀ ਜਿਹੜੇ ਭਰਾ ਨਸਲ ਦੇ ਚਾਹਵਾਨ ਨੇ, ਉਹਨਾਂ ਨੂੰ ਆਪਾਂ ਪਰਸਨਲ ਦੇ ਉੱਪਰ ਨਸਲ ਬਾਰੇ ਵੀ ਡਿਟੇਲ ਦੇ ਦੇਵਾਂਗੇ। ਫਿਲਹਾਲ ਜਿਹੜੇ ਕਬੂਤਰਾਂ ਤੇ ਅਸੀਂ ਆਪ ਮਿਹਨਤ ਕਰਕੇ ਬਣਾਏ ਹੁੰਦੇ, ਉਹਨਾਂ ਨੂੰ ਅਸੀਂ ਆਪਣੇ ਵਾਲੇ ਹੀ ਕਹੀਦਾ ਆ। ਤੇ ਜੇਕਰ ਕਿਸੇ ਭਰਾ ਨੇ ਪਿਛੋਕੜ ਪੁੱਛਣਾ ਹੋਵੇ ਇਹਨਾਂ ਦਾ ਬਣਿਆ ਦਾ, ਤੇ ਉਹ ਵੀ ਆਪਾਂ ਡਿਟੇਲ ਦੇ ਵਿੱਚ ਦੱਸ ਦੇਵਾਂਗੇ। ਠੀਕ ਹੈ ਜੀ, ਗਰੰਟੀ ਦੇ ਨਾਲ ਕਬੂਤਰ ਦੇਵਾਂਗੇ। ਇੱਕ ਜੋੜਾ ਇਹ ਹੋ ਗਿਆ, ਮੈਂ ਬਾਕੀ ਵੀ ਦਿਖਾ ਦਿੰਦਾ। ਲਓ ਵੀਰ ਜੀ, ਇੱਕ ਜੋੜਾ ਇਹ ਆ। ਫਿਲਹਾਲ ਆਪਾਂ ਨੇ ਜੋੜੇ ਤੋੜੇ ਹੋਏ ਨੇ। ਖੱਟੀਆਂ ਦਾ ਸਫੈਦ ਜਿਹੜਾ ਚਿੱਟਾ ਉਹ ਨਰ ਹੈ, ਤੇ ਆਪਣੇ ਜਿਹੜੇ ਜੌਂਸਰੀ ਆ ਕਬੂਤਰੀ, ਇਹ ਮਾਦੀ ਆ ਜੀ। ਠੀਕ ਹੈ, ਕਰ ਲਓ ਚੈੱਕ ਮੇਰੇ ਵੀਰ ਭਰਾ। ਤੇ ਬਾਕੀ ਜਿਹੜੇ ਚੰਗੇ ਖਿਡਾਰੀ ਨੇ, ਸੂਝਵਾਨ ਆ, ਉਹਨਾਂ ਨੇ ਕਬੂਤਰ ਪਹਿਚਾਣ ਹੀ ਲਏ ਹੋਣਗੇ ਕਿਹੜੇ ਆ। ਤੇ ਬਾਕੀ ਜਿਹੜੇ ਥੋੜੇ ਬਹੁਤੇ ਮੇਰੇ ਵੀਰ ਭਰਾ ਅਣਜਾਣ ਆ, ਉਹ ਕਬੂਤਰਾਂ ਦੇ ਬਿੱਠਾਂ ਲੱਗੀਆਂ ਜ਼ਰੂਰ ਦੇਖਦੇ ਹੋਣਗੇ ਕਿ ਨਸਲਾਂ ਦੇ ਬਿੱਠਾਂ ਨਹੀਂ ਲੱਗਦੀਆਂ, ਬਿੱਠਾਂ ਵਾਲੀ ਚੀਜ਼ ਦੇ ਬਿੱਠਾਂ ਹੀ ਲੱਗਦੀਆਂ ਹੁੰਦੀਆਂ ਭਰਾਵੋ। ਠੀਕ ਆ। ਤੇ ਸਰਦੀ ਦੇ ਮੌਸਮ ਹੋਣ ਕਰਕੇ ਜਿਹੜੇ ਪਰ ਆ ਥੋੜੇ ਡਰਾਈ ਹੋ ਜਾਂਦੇ ਇਹਨਾਂ ਦੇ, ਤੇ ਉੱਪਰ ਬਿੱਠ ਖੜਨੀ ਸ਼ੁਰੂ ਹੋ ਜਾਂਦੀ ਆ। ਤੇ ਜਿਹੜੀਆਂ ਮਾਦੀਆਂ ਉਹ ਆਪਸ ਵਿੱਚ ਜੋੜੇ ਲਾ ਲਾ ਕੇ ਆਂਡੇ ਦਿੰਦੀਆਂ ਰਹਿੰਦੀਆਂ ਤੇ ਬੈਠੀਆਂ ਰਹਿੰਦੀਆਂ, ਉੱਪਰੋਂ ਕਬੂਤਰ ਬਿੱਠਾਂ ਕਰਦੇ ਰਹਿੰਦੇ ਆ, ਤੇ ਉਹਦੇ ਕਰਕੇ ਜਿਹੜੀਆਂ ਬਿੱਠਾਂ ਪਰਾਂ ਨੂੰ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਆ। ਤੇ ਬਾਕੀ ਜਿਹੜੇ ਖਿਡਾਰੀ ਬੰਦੇ ਹੁੰਦੇ ਨੇ, ਉਹ ਇਹਨਾਂ ਚੀਜ਼ਾਂ ਨੂੰ ਇਗਨੋਰ ਹੀ ਕਰਦੇ ਆ। ਤੇ ਦੇਖ ਲਓ ਮੇਰੇ ਵੀਰ ਭਰਾ। ਠੀਕ ਆ ਭਰਾਵੋ, ਲਾਗੇ ਕੁੱਤਾ ਬੱਝਾ ਹੋਣ ਕਰਕੇ ਥੋੜਾ ਡਰਦੇ ਆ ਕਬੂਤਰ। ਤੇ ਪੂਰੀ ਗਰੰਟੀ ਨਾਲ ਕਬੂਤਰ ਦਵਾਂਗੇ ਜਿਹੜੇ ਭਰਾ ਨੇ ਲੈਣੇ ਹੋਏ। ਹੋਰ ਇੱਕ ਜੋੜੇ ਦਾ ਸ਼ੌਂਕ ਕਰਵਾ ਦਿੰਦਾ ਤੁਹਾਨੂੰ। ਬਾਕੀ ਭਰਾਵੋ ਦਿਖਾਲ ਵੀ ਦਿੰਦਾ ਤੁਹਾਨੂੰ, ਕਬੂਤਰੀਆਂ ਆਪਸ ਵਿੱਚ ਆਂਡੇ ਦੇ ਦਿੰਦੀਆਂ ਲੱਗ ਕੇ ਆ। ਦੋਵਾਂ ਨੇ ਆਂਡੇ ਦਿੱਤੇ ਆ। ਆ ਬੈਠੀ ਹੋਈ ਆਂਡਿਆਂ ਤੇ ਕਬੂਤਰੀ, ਇਹ ਵੀ ਆਪਾਂ ਨੇ ਦੇ ਦੇਣੀ ਆ। ਜਿਹਦੇ ਕਰਕੇ ਕਬੂਤਰ ਹੁਣ ਫੱਟੇ ਦੇ ਉੱਪਰ ਬੈਠਦੇ ਆ, ਉੱਥੋਂ ਬਿੱਠਾਂ ਕਰਦੇ ਆ, ਕਬੂਤਰੀਆਂ ਦੇ ਉੱਪਰ ਪੈਂਦੀਆਂ ਆ, ਤੇ ਉਹਦੇ ਕਰਕੇ ਫਿਰ ਜਿਹੜਾ ਕਬੂਤਰ ਥੋੜੇ ਗੰਦਲੇ ਹੋ ਜਾਂਦੇ ਆ।
ਲੋ ਭਰਾਵੋ, ਕਰੋ ਜੋੜਾ ਚੈੱਕ। ਬਾਕੀ ਨਸਲਾਂ ਦੱਸਣ ਦੀ ਲੋੜ ਨਹੀਂ, ਜਿਹੜੇ ਭਰਾ ਜਾਣਦੇ ਆ ਨਸਲਾਂ ਬਾਰੇ ਉਹਨਾਂ ਨੂੰ ਪਤਾ ਹੀ ਹੋਊਗਾ। ਠੀਕ ਹੈ ਜੀ, ਇਹ ਤਿੰਨ ਜੋੜੇ ਆਪਾਂ ਨੇ ਦੇ ਦੇਣੇ ਆ ਵੀਰ ਜੀ, ਤੇ ਦੇਣੇ ਆਪਣੇ ਜਾਇਜ਼ ਜਾਇਜ਼ ਰੇਟ ਤੇ ਹੀ ਆ, ਕੋਈ ਜ਼ਿਆਦਾ ਰੇਟ ਨਹੀਂ ਰੱਖਿਆ। ਠੀਕ ਹੈ ਜੀ, ਕੁਛ ਜ਼ਰੂਰਤ ਦੇ ਕਾਰਨ ਆਪਾਂ ਨੇ ਠੀਕ ਰੇਟ ਤੇ ਦੇ ਦੇਣੇ ਆ। ਤੇ ਪਹਿਲੀ ਗੱਲ ਤੇ ਆਪਾਂ ਨੇ ਕਦੀ ਵੀ ਹੁਣ ਸੇਲ ਵਾਲੀ ਵੀਡੀਓ ਪਾਈ ਨਹੀਂ, ਨਾ ਹੀ ਆਪਾਂ ਸੇਲ ਕਰਦੇ ਸੀ ਕਬੂਤਰ। ਠੀਕ ਹੈ ਜੀ, ਤੇ ਕੁਛ ਲੋੜਾਂ ਹੁੰਦੀਆਂ ਆ ਜਿਨ੍ਹਾਂ ਕਰਕੇ ਆਪਾਂ ਕਬੂਤਰ ਆ ਤਿੰਨ ਜੋੜੇ ਜਿਹੜੇ ਆਪਣੇ ਸੇਲ ਕਰ ਦੇਣੇ ਆ। ਤੇ ਜਿਹੜੇ ਕਿਸੇ ਮੇਰੇ ਵੀਰ ਭਰਾ ਦੀ ਸਮਝ ਵਿੱਚ ਆਉਂਦੇ ਹੋਣ, ਉਹ ਆਪਣੇ ਕੋਲੋਂ ਲੈ ਸਕਦਾ ਹੈ, ਤੇ ਗਰੰਟੀ ਨਾਲ ਕਬੂਤਰ ਦਵਾਂਗੇ। ਤੇ ਜੇਕਰ ਭਰਾ ਜੀ ਇਹਨਾਂ ਦੇ ਬੱਚੇ ਕਿਸੇ ਕੋਲ ਜਾ ਕੇ ਨਾ ਉੱਡੇ ਤੇ ਆਪਾਂ ਕਬੂਤਰ ਨਹੀਂ ਵਾਪਸ ਲੈਂਦੇ, ਪੈਸੇ ਵਾਪਸ ਕਰ ਦੇਵਾਂਗੇ। ਠੀਕ ਹੈ ਜੀ, ਆ ਵੀਡੀਓ ਅੱਧੇ ਨੈੱਟ ਤੇ ਪਈ ਰਹੂਗੀ, ਤੇ ਜਦੋਂ ਕਿਸੇ ਵੀਰ ਭਰਾ ਨੂੰ ਲੱਗੇ ਕਿ ਬੱਚੇ ਨਹੀਂ ਉੱਡੇ, ਉਹ ਆਪਣੇ ਨਾਲ ਗੱਲਬਾਤ ਕਰ ਸਕਦਾ ਆ। ਠੀਕ ਹੈ ਜੀ, ਪਰ ਉਸ ਬੰਦੇ ਦੀ ਮਿਹਨਤ ਪੂਰੀ ਹੋਣੀ ਚਾਹੀਦੀ ਆ, ਕਬੂਤਰ ਉਡਾਉਣ ਦਾ ਤਰੀਕਾ ਹੋਣਾ ਚਾਹੀਦਾ ਆ। ਠੀਕ ਹੈ ਜੀ, ਕਰ ਲਓ ਮੇਰੇ ਵੀਰ ਭਰਾ ਚੈੱਕ ਚੰਗੀ ਤਰ੍ਹਾਂ ਨਾਲ। ਤੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਹੈ ਜੀ। ਨੰਬਰ ਆਪਣਾ ਉੱਪਰ ਆਪਾਂ ਦੇ ਦੇਵਾਂਗੇ। ਧੰਨਵਾਦ ਹੈ ਜੀ ਸਾਰਿਆਂ ਦਾ।